ਦਿਨਾਂ ਦੇ ਵਿੱਚ ਇੱਕ ਜੋਤਸ਼ੀ ਜਿਹੜਾ ਜਲੰਧਰ ਦੇ ਨਾਲ ਸੰਬੰਧਿਤ ਆ, ਉਹਨੇ ਪਿਛਲੇ ਦਿਨਾਂ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਆ। ਉਹ ਕਲੇਮ ਕਰਦਾ ਕਿ ਉਸ ਨੂੰ ਭਗਵਾਨ ਨੇ ਇੱਥੇ ਲੋਕਾਂ ਦੀਆਂ ਜਨਮ ਕੁੰਡਲੀਆਂ, ਉਹਨਾਂ ਦੀਆਂ ਕਿਸਮਤ ਲਿਖਣ ਦੇ ਲਈ ਭੇਜਿਆ।
ਨਾ ਆਪਾਂ ਰੱਬ ਕਹਿੰਦੇ ਜਿਨ੍ਹਾਂ ਨੂੰ, ਉੱਪਰ ਬੈਠੇ ਨੇ ਜਿਹੜੇ, ਉਹਨਾਂ ਦੀ ਅਵਸਥਾ ਵੈ, ਠੀਕ ਹੈ, ਉਹਨਾਂ ਦਾ ਨੁਮਾਇੰਦਾ ਵਾਂ ਮੈਂ ਥੱਲੇ।
ਸਾਬਕਾ ਮੁੱਖ ਮੰਤਰੀ ਦੀ ਗੱਲ ਕਰਦਾ ਆਡੀਓ 'ਚ, ਉਹ ਤਾਂ ਆਪ ਹਾਥੀ ਚੜ੍ਹਦਾ ਰਿਹਾ ਕਿਸੇ ਨੂੰ ਕਹਿ ਕੇ। ਉਹਨੂੰ ਚੰਡੀਗੜ੍ਹ ਜਿਹੜਾ ਉਹਨੂੰ ਸਰਕਾਰੀ ਮਕਾਨ ਮਿਲਿਆ ਸੀ, ਜੋਤਸ਼ੀ ਦੇ ਕਹਿਣ ਤੇ ਦਿਸ਼ਾ ਬਦਲਦਾ ਰਿਹਾ।
ਦੋਸਤੋ, ਪੰਜਾਬ ਦੇ ਵਿੱਚ ਬਾਬੇ ਜੋਤਸ਼ੀ ਦਿਨੋਂ ਦਿਨ ਪੈਦਾ ਹੁੰਦੇ ਆ ਤੇ ਇਹਨਾਂ ਦਿਨਾਂ ਦੇ ਵਿੱਚ ਇੱਕ ਜੋਤਸ਼ੀ ਜਿਹੜਾ ਜਲੰਧਰ ਦੇ ਨਾਲ ਸੰਬੰਧਿਤ ਆ, ਉਹਨੇ ਪਿਛਲੇ ਦਿਨਾਂ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਆ। ਉਹ ਕਲੇਮ ਕਰਦਾ ਕਿ ਉਸ ਨੂੰ ਭਗਵਾਨ ਨੇ ਇੱਥੇ ਲੋਕਾਂ ਦੀਆਂ ਜਨਮ ਕੁੰਡਲੀਆਂ, ਉਹਨਾਂ ਦੀਆਂ ਕਿਸਮਤ ਲਿਖਣ ਦੇ ਲਈ ਭੇਜਿਆ। ਉਹ ਕਹਿੰਦਾ ਕਿ ਉਹਦੇ ਬਾਰੇ ਦੇ ਵਿੱਚ ਵੇਦਾਂ ਦੇ ਵਿੱਚ ਪਹਿਲਾਂ ਲਿਖਿਆ ਗਿਆ ਤੇ ਉਹ ਕਹਿੰਦਾ ਕਿ ਮੁਸਲਮਾਨਾਂ ਦੇ ਗ੍ਰੰਥਾਂ ਦੇ ਵਿੱਚ, ਹਿੰਦੂਆਂ ਦੇ ਗ੍ਰੰਥਾਂ ਦੇ ਵਿੱਚ ਤੇ ਸਾਰੇ ਗ੍ਰੰਥਾਂ ਦੇ ਵਿੱਚ ਉਹਨਾਂ ਦੇ ਬਾਰੇ ਦੇ ਵਿੱਚ ਲਿਖਿਆ ਗਿਆ। ਤੇ ਉਹ ਕਹਿੰਦਾ ਕਿ ਉਹ ਕੈਪਟਨ ਅਮਰਿੰਦਰ ਸਿੰਘ ਦੇ ਬਹੁਤ ਨੇੜੇ ਆ ਤੇ ਉਹ ਕਹਿੰਦਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੀ ਵਾਈਫ, ਉਹਨੂੰ ਲੈ ਕੇ ਵੀ ਉਹ ਕਾਫੀ ਸਾਰੇ ਕਮੈਂਟ ਕਰਦਾ। ਤੇ
ਇੱਥੇ ਦਾ ਨਹੀਂ ਹੈਗਾ, ਮੈਂ ਉੱਪਰੋਂ ਆਇਆ, ਥੱਲੇ ਜਾਂਚ ਕਰਨ ਆਇਆ ਕਿ ਜਿਹੜਾ ਸਿਸਟਮ ਚੱਲ ਰਿਹਾ ਦੇਸ਼ ਦਾ, ਕਿੱਦਾਂ ਚੱਲ ਰਿਹਾ ਸਾਰਾ। ਉਹ ਯੋਗਰਾਜ ਸਿੰਘ ਹੋਣੀ ਮੇਰੇ ਕੋਲ ਬੜੇ ਬੰਦੇ ਨੇ, ਵੱਡੇ ਵੱਡੇ ਲੀਡਰ ਨੇ ਮੇਰੇ ਕੋਲ ਸਾਰੇ, ਜਿਹੜੇ ਮੇਰਾ ਮਾਨ ਸਨਮਾਨ ਕਰਦੇ ਨੇ। ਯੋਗਰਾਜ ਨਾਲ ਕੱਲ੍ਹ ਮੇਰੀ ਅੱਧਾ ਘੰਟਾ ਗੱਲ ਹੋਈ ਹੈ, ਫਿਲਮ ਐਕਟਰ ਹੈ ਉਹ। ਕਹੇ ਗ੍ਰੰਥਾਂ 'ਚ ਲਿਖਿਆ ਤਾਂ ਮੇਰੇ ਆਉਣ ਬਾਰੇ ਸਾਰਾ, ਗ੍ਰੰਥਾਂ 'ਚ ਸਾਰਾ ਜ਼ਿਕਰ ਹੈ ਮੇਰਾ। ਲੇਕਿਨ ਦੁਰਭਾਗਿਆ ਇਸ ਦੇਸ਼ ਦਾ ਕਿ ਇਸ ਦੇਸ਼ 'ਚ ਬੰਦਾ, ਹਰ ਬੰਦਾ ਕਹਿੰਦਾ ਰੱਬ ਮੈਂ ਵਾਂ। ਜਿਨ੍ਹਾਂ ਨੂੰ ਅਕਾਲ ਪੁਰਖ ਕਹਿੰਦੇ ਨਾ ਆਪਾਂ, ਰੱਬ ਕਹਿੰਦੇ ਜਿਨ੍ਹਾਂ ਨੂੰ, ਉੱਪਰ ਬੈਠੇ ਨੇ ਜਿਹੜੇ, ਉਹਨਾਂ ਦੀ ਅਵਸਥਾ ਵੈ, ਠੀਕ ਹੈ, ਉਹਨਾਂ ਦਾ ਨੁਮਾਇੰਦਾ ਵਾਂ ਮੈਂ ਥੱਲੇ। ਮੇਰੇ ਆਉਣ ਬਾਰੇ ਸਾਰੀ ਪੰਜ ਸੌ ਸਾਲ ਪਹਿਲਾਂ ਤੋਂ ਜ਼ਿਕਰ ਹੋਇਆ ਦਾ ਗ੍ਰੰਥਾਂ 'ਚ ਸਾਰੇ। ਲੇਕਿਨ ਤੂੰ ਸਾਰਾ ਰਿਕਾਰਡ ਦੇਖੇਂਗਾ, ਮੈਂ ਕਰਮ ਪਹਿਲਾਂ ਲਿਖਦਾ, ਕਰਮ ਸਮਝ ਗਿਆ ਨਾ? ਕੇਜਰੀਵਾਲ ਦੀ ਜੇਲ੍ਹ ਯਾਤਰਾ ਮੈਂ ਬਾਈ ਜੂਨ ਦੋ ਹਜ਼ਾਰ ਤੇਈ 'ਚ ਲਿਖ ਦਿੱਤੀ ਸੀ। ਲਿਖਣ ਲੱਗਾ ਕਾਕਾ, ਉਹਦਾ ਹੀ ਲਿਖਣ ਲੱਗਾ। ਉਹਦੀ ਭੈਣ ਤੇ ਉਹਦੀ ਜਨਾਨੀ ਪੈਸੇ ਲੈਂ ਲੈਂਦੀਆਂ ਨੇ ਐਮ ਐਲ ਏ ਤੋਂ। ਨੌਲੇਜ ਹੈਗਾ ਸਾਰਾ। ਅਸੀਂ ਅਸੀਂ ਕੋਈ ਛੋਟੇ ਮੋਟੀ ਅਵਸਥਾ ਥੋੜ੍ਹੀ ਦੇਖਦੇ ਹਾਂ ਕਾਕਾ, ਪੂਰਾ ਵਿਸ਼ਵ ਦੇਖਦੇ ਹਾਂ ਔਰ ਆਤਮਾਵਾਂ ਨੂੰ ਬੁਲਾਉਂਦੇ ਹਾਂ ਅਸੀਂ ਸਿਰਫ। ਅਸੀਂ ਬੰਦੇ ਦਾ ਕੁਛ ਨਹੀਂ ਦੇਖਦੇ, ਅਸੀਂ ਬੰਦੇ ਦੀ ਆਤਮਾ ਨੂੰ ਬੁਲਾਉਣਾ ਹੁੰਦਾ ਸਿਰਫ। ਮੇਰੇ ਕੋਲ ਅੱਠ ਸੌ ਕਰੋੜ ਲੋਕਾਂ ਦਾ ਕਾਕਾ ਜੀਵਨ ਹੈ, ਸਮਝਿਆ ਕਰ ਗੱਲ ਨੂੰ। ਦੁਨੀਆ ਦੇ ਅੰਤ ਦੀ ਪ੍ਰਕਿਰਿਆ ਵਾ, ਇਹਦੇ ਵਿੱਚ ਸਿਲੈਕਟਡ ਬੰਦੇ ਹੀ ਲੈਣੇ ਹੁੰਦੇ ਨੇ, ਠੀਕ ਹੈ।
ਕਰਦਾ। ਤੇ ਅੱਜ ਆਪਾਂ ਗੱਲ ਕਰਾਂਗੇ ਇਸ ਗੱਲ ਨੂੰ ਲੈ ਕੇ ਸਮਾਜ ਸੇਵੀ ਸਤਨਾਮ ਦਾਊ ਜੀ ਨਾਲ। ਸਤਨਾਮ ਦਾਊ ਜੀ, ਇਹ ਨਰੇਸ਼ ਮਹਾਜਨ ਜਿਹੜਾ ਬੰਦਾ ਹੈਗਾ, ਇਹਦੇ ਬਾਰੇ ਤੁਸੀਂ ਕੀ ਜਾਣਦੇ ਹੋ?
ਅਸਲ ਵਿੱਚ ਨਾ ਇਹ ਬੰਦਾ ਸੋਸ਼ਲ ਮੀਡੀਆ ਤੇ ਲੱਭਦਾ ਕੋਈ ਬੰਦਾ ਥੋੜ੍ਹਾ ਜਿਹਾ ਮਸ਼ਹੂਰ ਹੋਵੇ, ਕੋਈ ਸਿਆਸੀ ਲੋਕ ਹੋਣ, ਉਹਨੂੰ ਆਪਣੀ ਗੱਲਾਂ 'ਚ ਭਰਮਾ ਲੈਂਦਾ। ਇਹ ਇਹ ਕਹਿਣ ਦੀ ਕੋਸ਼ਿਸ਼ ਕਰਦਾ ਕਿ ਮੈਂ ਜੋ ਭਵਿੱਖਬਾਣੀ ਕਰਦਾ ਉਹ ਸੱਚ ਨਿਕਲਦੀ ਹੈ। ਇਹ ਕਰੋਨਾ ਕਾਲ, ਕਰੋਨਾ ਵਾਇਰਸ ਦੀ ਭਵਿੱਖਬਾਣੀ ਦੀ ਗੱਲ ਕਰਦਾ, ਤੀਜੇ ਵਿਸ਼ਵ ਯੁੱਧ ਦੀ ਗੱਲ ਕਰਦਾ, ਆ ਜਿਹੜਾ ਹੁਣ ਲੜਾਈ ਲੱਗੀ ਹੋਈ ਹੈ ਯੂਕਰੇਨ ਦੀ ਉਹਦੀ ਗੱਲ ਕਰਦਾ, ਫਿਲਸਤੀਨ ਦੀ ਗੱਲ ਕਰਦਾ, ਤੇ ਫਿਰ ਇਹ ਕਾਂਗਰਸ ਦੇ ਮੰਤਰੀਆਂ ਦੀ ਗੱਲ ਕਰਦਾ, ਮੁੱਖ ਮੰਤਰੀ ਦੀ ਗੱਲ ਕਰਦਾ। ਕਹਿੰਦਾ ਮੈਂ ਸਭ ਬਾਰੇ ਪਹਿਲੇ ਐਡਵਾਂਸ ਭਵਿੱਖਬਾਣੀ ਕਰਕੇ ਉਹਨੇ WhatsApp ਤੇ ਭੇਜੀ ਹੋਈ ਹੈ। ਇਹ ਫਿਰ ਉਸ ਗੱਲ ਨਾਲ ਇਹਨੇ ਕੁਝ ਲੋਕ ਗੁੰਮਰਾਹ ਕੀਤੇ ਤੇ ਇਹਨੇ ਕੁਝ ਸਿਆਸੀ ਲੋਕਾਂ ਨਾਲ ਜਲੰਧਰ 'ਚ ਪ੍ਰੈਸ ਕਾਨਫਰੰਸ ਵੀ ਕੀਤੀ ਤੇ ਇਹ ਸਿੱਧਾ ਹੀ ਕਹਿੰਦਾ ਕਿ ਮੈਂ ਰੱਬ ਦਾ ਅਵਤਾਰ ਹੈ, ਮੈਂ ਰੱਬ ਦਾ ਰੂਪ ਹੈ, ਮੈਂ ਜਿੰਨੀ ਪੂਰੀ ਸ੍ਰਿਸ਼ਟੀ ਜਿਹੜੇ ਬੰਦੇ ਹੈ ਉਹਨਾਂ ਦੀ ਕਿਸਮਤ ਲਿਖਣ ਵਾਸਤੇ ਮੈਨੂੰ ਰੱਬ ਨੇ ਭੇਜਿਆ ਗਿਆ, ਜੋ ਮੈਂ ਲਿਖ ਦਿੰਦਾ ਉਹ ਸੱਚ ਹੁੰਦੀ ਹੈ। ਫਿਰ ਇਹ ਹੁਣ ਇਹਨੇ ਅਮਰੂਦ ਬਾਗ ਸਕੈਮ ਦੀ ਗੱਲ ਚੱਲੀ ਤੇ ਹੋਰ ਕਈ ਸਕੈਮਾਂ ਦੀ ਗੱਲ ਚੱਲਦੀ, ਇਹਨੂੰ ਪਤਾ ਲੱਗ ਗਿਆ। ਇਹ ਕਹਿੰਦਾ ਅਮਰੂਦ ਬਾਗ ਸਕੈਮ 'ਚ ਕੀ ਹੋਣਾ ਮੈਂ ਤੁਹਾਨੂੰ ਲਿਖ ਰਿਹਾ। ਫਿਰ ਵਿਜੀਲੈਂਸ ਚੀਫ ਦਾ ਵੀ ਨਾਮ ਲੈਂਦਾ ਆਡੀਓ 'ਚ ਤੇ ਡੀਜੀਪੀ ਪੰਜਾਬ ਦਾ ਵੀ ਲੈਂਦਾ ਤੇ ਹੋਰ ਕਈ ਅਧਿਕਾਰੀ ਦਾ ਲੈਂਦਾ। ਇਹ ਸਾਰਾ ਕੋਈ ਗੱਲਾਂ 'ਚ ਭਰਮਾ ਕੇ ਲੋਕਾਂ ਨੂੰ ਆਪਣੇ ਵੱਸ ਕਰਨ ਦੀ ਕੋਸ਼ਿਸ਼ ਕਰਦਾ ਤਾਂ ਕਿ ਇਹਦੇ ਭਗਤ ਬਣ ਜਾਣ। ਤੇ ਉਸੇ ਐਂਗਲ ਨਾਲ ਇਹਨੇ ਮੈਨੂੰ ਕੱਲ੍ਹ ਸੰਪਰਕ ਕੀਤਾ ਤੇ ਅਸੀਂ ਤਰਕਸ਼ੀਲ ਵਿਚਾਰਾਂ ਦੇ ਲੋਕ ਹਾਂ, ਉਹ ਸਾਰੀਆਂ ਗੱਲਾਂ ਕੀਤੀਆਂ, ਮੈਂ ਬੇਵਕੂਫ ਜਿਹਾ ਸਮਝ ਕੇ ਇਹਨੂੰ ਇਗਨੋਰ ਕਰਦਾ ਰਿਹਾ। ਐਂਡ 'ਚ ਮੈਂ ਕਹਿ ਤਾ, ਮੈਂ ਕਿਹਾ ਬਾਬਾ ਮੈਨੂੰ ਇਹ ਲੱਗਦਾ ਵੀ ਤੂੰ ਨਾ ਮਾਨਸਿਕ ਰੋਗੀ ਹੈ, ਤੈਨੂੰ ਦਿਮਾਗੀ ਪਰੇਸ਼ਾਨੀ, ਇਲਾਜ ਕਰਾ ਲੈ। ਅੱਜ ਇਹਦੇ ਫੇਰ ਫੋਨ ਆ ਗਏ ਤੇ ਫੋਨ ਆ ਗਿਆ, ਇਹਨੇ ਮੈਨੂੰ ਕੱਲ੍ਹ ਦੋ ਤਿੰਨ ਵੀਡੀਓ ਭੇਜੀਆਂ, ਕਹਿੰਦਾ ਪਹਿਲੇ ਉਹ ਦੇਖ, ਉਸ ਤੋਂ ਬਾਅਦ ਮੇਰੇ ਨਾਲ ਗੱਲ ਕਰਨਾ। ਅੱਜ ਜਦੋਂ ਫੋਨ ਆ ਗਿਆ ਮੈਂ ਚਲਾ ਇਹਦੀ ਵੀਡੀਓ ਦੇਖ ਹੀ ਲੈਂਦੇ। ਮੇਰੀ ਹੈਰਾਨੀ ਹੋਈ, ਚੰਡੀ ਜਲੰਧਰ 'ਚ ਪ੍ਰੈਸ ਕਾਨਫਰੰਸ ਹੋਈ, ਸਿਆਸੀ ਲੋਕ ਬੈਠੇ ਆ ਇਹਦੇ ਨਾਲ। ਫਿਰ ਇੱਕ ਚੈਨਲ ਦੇ ਉੱਤੇ ਸ਼ਰੇਆਮ ਇਹੀ ਬਕਵਾਸ ਕਰਦਾ ਕਿ ਮੈਂ ਪਹੁੰਚੀ ਹੋਈ ਹਸਤੀਆਂ ਵਗੈਰਾ ਵਗੈਰਾ, ਜੋ ਵੀ ਮੈਂ ਤੁਹਾਨੂੰ ਕਹਿ ਕੇ ਹਟਿਆ। ਉਹ ਮੈਂ ਸਾਰੀ ਦੇਖਣ ਬਾਅਦ ਸੋਚਿਆ ਫਿਰ ਇਹਦੇ ਨਾਲ ਗੱਲ ਕਰ ਹੀ ਲਈਏ। ਉਹ ਮੈਂ ਸਾਰੀ ਰਿਕਾਰਡਿੰਗ ਕੀਤੀ, ਗੱਲਬਾਤ ਤੁਸੀਂ ਸੁਣਾ ਵੀ ਦਿਓ। ਇਹ ਰਿਕਾਰਡਿੰਗ ਤੋਂ ਵੀ ਸਾਬਤ ਹੁੰਦਾ। ਕੱਲ੍ਹ ਇਹਨੇ ਇਸ ਤੋਂ ਜ਼ਿਆਦਾ ਗੱਲਾਂ ਕੀਤੀਆਂ, ਅੱਜ ਕਿਉਂਕਿ ਅਸੀਂ ਪਲੈਨਿੰਗ ਨਾਲ ਕਰਦੇ ਸੀ, ਗੱਲਾਂ ਥੋੜ੍ਹੀਆਂ ਘੱਟ ਨਿਕਲੀਆਂ। ਸੋ ਇਹਨਾਂ ਲੋਕਾਂ ਦਾ ਨੋਟਿਸ ਲੈਣਾ ਚਾਹੀਦਾ, ਨਹੀਂ ਤਾਂ ਇਹ ਕੱਲ੍ਹ ਨੂੰ ਵੱਡੇ ਠੱਗ, ਵੱਡੇ ਡੇਰੇ ਵਾਲੇ, ਵੱਡੇ ਬਾਬੇ ਬਣ ਜਾਣਗੇ। ਤੇ ਅੱਜ ਫਿਰ ਮੈਂ ਇਹਨੂੰ ਕਿਹਾ ਆਡੀਓ ਜਿਹੜੀ ਤੁਸੀਂ ਸੁਣ ਸੁਣ ਰਹੇ ਆ ਕਿ ਤੁਸੀਂ ਸਕਿਜ਼ੋਫਰੀਨੀਆ ਦਾ ਨਾਮ ਸੁਣਿਆ? ਕਹਿੰਦਾ ਨਾ ਜੀ। ਹੁਣ ਮੈਂ ਕਿਹਾ ਯਾਰ ਤੂੰ ਮਾਨਸਿਕ ਰੋਗੀ ਹੈ, ਤੈਨੂੰ ਡਾਕਟਰ ਦੀ ਲੋੜ ਹੈ, ਤੂੰ ਆਪਣਾ ਇਲਾਜ ਕਰਾ, ਜੇ ਤੂੰ ਹੁਣ ਨਾ ਹਟਿਆ ਤੇਰੇ ਖਿਲਾਫ ਮੈਂ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਾਂਗਾ। ਤੇ ਫਿਰ ਇਹਨੂੰ ਮੈਂ ਚੇਤਾਵਨੀ ਵੀ ਦਿੱਤੀ ਸੀ, ਉਹਦਾ ਹਾਲੇ ਕੋਈ ਜਵਾਬ ਨਹੀਂ ਆਇਆ, ਇਸ ਕਰਕੇ ਮੈਂ ਤੁਹਾਡੇ ਚੈਨਲ ਤੇ ਬੋਲ ਰਿਹਾ।
ਸਤਨਾਮ ਜੀ, ਜਿੱਦਾਂ ਇਹ ਗੱਲ ਕਰਦਾ ਵੀ ਇਹਦੇ ਪੋਲੀਟੀਕਲ ਲੋਕਾਂ ਦੇ ਨਾਲ ਰਿਲੇਸ਼ਨ ਨੇ, ਵੱਡੇ ਵੱਡੇ ਆਗੂਆਂ ਦੇ ਨਾਮ ਲੈ ਰਿਹਾ, ਕੀ ਇਹਨਾਂ ਦੇ ਨਾਲ ਇਹਨਾਂ ਦੇ ਰਿਲੇਸ਼ਨ ਹੋਣਗੇ ਕਿ ਕਿ ਇਹ ਜਿਹੜੇ ਆਗੂ ਰਿਲੇਸ਼ਨ ਬਣਾਉਂਦੇ ਨੇ ਇਹ ਕਿਉਂ ਬਣਾਉਂਦੇ ਨੇ ਇਦਾਂ ਦੇ ਲੋਕਾਂ ਦੇ ਨਾਲ?
ਜੀ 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 ਦੇਖੋ, ਇਹ ਗੱਲ ਸੱਚ ਹੈ ਜਿਹੜੀ ਉਹਨੇ ਕਹੀ ਹੈ, ਸੱਚ ਹੋ ਸਕਦੀ ਹੈ। ਪੋਲੀਟੀਕਲ ਲੋਕ ਸਾਡੇ ਸਮਾਜ ਚੋਂ ਹੀ ਆ, ਸਿਰੇ ਦੇ ਅੰਧ ਵਿਸ਼ਵਾਸੀ ਹਨਾ, ਘੱਟ ਪੜ੍ਹੇ ਲਿਖੇ, ਜਾਂ ਫਿਰ ਉਹਨਾਂ ਲੋਕਾਂ ਨੂੰ ਮੂਰਖ ਬਣਾਉਣਾ ਦਾ ਧਰਮ ਤੇ ਕਾਸਟ ਦੇ ਨਾਂ ਤੇ, ਜੋਤਿਸ਼ ਵਿੱਦਿਆ ਦੇ ਨਾਂ ਤੇ ਉਹ ਡਰਾਮੇ ਵੀ ਕਰਦੇ ਜਾਣ ਵਾਸਤੇ। ਜਿਹੜੇ ਆ ਸਾਬਕਾ ਮੁੱਖ ਮੰਤਰੀ ਦੀ ਗੱਲ ਕਰਦਾ ਆਡੀਓ 'ਚ, ਉਹ ਤਾਂ ਆਪ ਹਾਥੀ ਚੜ੍ਹਦਾ ਰਿਹਾ ਕਿਸੇ ਉਹਨੂੰ ਕਹਿ ਕੇ। ਉਹਨੇ ਚੰਡੀਗੜ੍ਹ ਜਿਹੜਾ ਸਰਕਾਰੀ ਮਕਾਨ ਮਿਲਿਆ ਸੀ, ਜੋਤਸ਼ੀ ਦੇ ਕਹਿਣ ਤੇ ਦਿਸ਼ਾ ਬਦਲਦਾ ਰਿਹਾ। ਉਹ ਇਸ ਤੋਂ ਲੱਗਦਾ ਜਿਹੜੇ ਸਿਆਣੇ ਨਹੀਂ ਹੁੰਦੇ ਜਿਹੜੇ ਸਿਆਸੀ ਲੋਕ, ਇਹਨਾਂ ਦੀ ਸਿਆਣਪ ਇਹ ਕਿ ਮੈਂ ਸੱਤਾ ਤੇ ਕਿਵੇਂ ਬਣੇ ਰਹਿਣਾ। ਉਹ ਉਹਦਾ ਹੱਦ ਦਰਜੇ ਦੇ ਮੂਰਖ ਵੀ ਹੁੰਦੇ ਕਈ ਸਿਆਸੀ ਲੋਕ, ਕਈ ਸਿਰੇ ਦੇ ਅੰਧ ਵਿਸ਼ਵਾਸੀ ਵੀ ਹੁੰਦੇ ਆ, ਕਈ ਡਰਾਮੇਬਾਜ਼ ਵੀ ਹੁੰਦੇ ਆ। ਇਸ ਕਰਕੇ ਇਹ ਕੋਈ ਸ਼ੱਕ ਨਹੀਂ ਕਿ ਸਿਆਸੀ ਲੋਕਾਂ ਨਾਲ ਲਿੰਕ ਨਹੀਂ ਹੋਣਗੇ। ਤੇ ਜੀ
ਤੇ ਅਗਲੀ ਗੱਲ ਇਹ ਹੈਗੀ ਆ ਵੀ ਜਿੱਦਾਂ ਉਹ ਧਰਮ ਦੀਆਂ ਗੱਲਾਂ ਕਰਦਾ, ਗ੍ਰੰਥਾਂ ਦੀਆਂ ਗੱਲ ਗੱਲਾਂ ਕਰਦਾ, ਅਲੱਗ-ਅਲੱਗ ਧਰਮਾਂ ਦੀਆਂ ਗੱਲਾਂ ਕਰਦਾ, ਉਹ ਕਹਿੰਦਾ ਵੀ ਜਿਹੜਾ ਹਿੰਦੂ ਗ੍ਰੰਥਾਂ ਦੇ ਵਿੱਚ ਮੇਰੇ ਬਾਰੇ ਪਹਿਲਾਂ ਲਿਖਿਆ ਗਿਆ, ਮੁਸਲਮਾਨਾਂ ਦੇ ਗ੍ਰੰਥਾਂ ਦੇ ਵਿੱਚ ਮੇਰੇ ਬਾਰੇ ਪਹਿਲਾਂ ਲਿਖਿਆ ਗਿਆ। ਹੁਣ ਅਸੀਂ ਜਿਹੜੇ ਲੋਕ ਹੈਗੇ, ਤੁਸੀਂ ਜਿਹੜੇ ਲੋਕ ਹੈਗੇ ਹੋ, ਤੁਸੀਂ ਨਾਸਤਿਕ ਲੋਕ ਹੈਗੇ ਹੋ, ਤੇ ਇਹ ਜਿਹੜਾ ਮਾਮਲਾ ਹੈਗਾ ਗ੍ਰੰਥਾਂ ਦੇ ਵਿੱਚ ਲਿਖਿਆ ਹੋਇਆ, ਅਸੀਂ ਤਾਂ ਪਹਿਲਾਂ ਹੀ ਕਹਿੰਦੇ ਹਾਂ ਵੀ ਉਹ ਉਸ ਵੇਲੇ ਦਾ ਗਿਆਨ ਸੀਗਾ, ਅੱਜ ਉਹਦੀ ਕੋਈ ਤੁਕ ਨਹੀਂ ਹੈਗੀ।
ਜੀ। ਜੀ ਜੀ ਜੀ।
ਪਰ ਜਿਹੜੇ ਲੋਕ ਇਹਨੂੰ ਮੰਨਦੇ ਨੇ ਕਿ ਇੱਕ ਤਰੀਕੇ ਨਾਲ ਉਹਨਾਂ ਨੂੰ ਮੂਰਖ ਬਣਾਇਆ ਜਾ ਰਿਹਾ।
ਹਾਂ ਬਿਲਕੁਲ, ਇਹ ਦੁਕਾਨਦਾਰੀ ਕਰਨ ਦਾ ਢੰਗ ਹੁੰਦਾ, ਧਰਮ ਦੇ ਨਾਂ ਤੇ ਮੂਰਖ ਬਣਾਉਣ ਦਾ ਢੰਗ ਹੁੰਦਾ। ਹੁਣ ਨਾਸਤੇਂਦਰ ਮਸ ਦੀ ਭਵਿੱਖਬਾਣੀਆਂ ਕਿਹਨੇ ਪੜ੍ਹੀਆਂ? ਜੇ ਕੋਈ ਕਿਤਾਬ ਹੈਗੀ ਵੀ ਹੈ, ਉਹਦੇ 'ਚ ਜੋ ਮਰਜ਼ੀ ਬਕਵਾਸ ਕਰੀ ਜਾਓ ਕਿ ਇਹ ਤਾਂ ਮੇਰੇ ਬਾਰੇ ਲਿਖਿਆ, ਲੋਕਾਂ ਨੂੰ ਮੂਰਖ ਬਣਾ ਲਓ। ਨਾਸਤੇਂਦਰ ਦਾ ਨਾਮ ਹੀ ਚੱਲਦਾ, ਨਾ ਤਾਂ ਉਹਨੂੰ ਪਤਾ ਨਾਸਤੇਂਦਰ ਮਸ ਕੌਣ ਹੈ, ਨਾ ਆਮ ਪਬਲਿਕ ਨੂੰ ਪਤਾ ਨਾਸਤੇਂਦਰ ਮਸ ਕੌਣ ਹੈ, ਨਾ ਉਹਨੇ ਕੋਈ ਕਿਤਾਬ ਪੜ੍ਹੀ, ਉਹ ਤਾਂ ਆਪ ਕਹਿੰਦਾ ਮੈਂ ਦਸ ਪੜ੍ਹਿਆ, ਨਾ ਲੋਕਾਂ ਨੇ ਪੜ੍ਹੀ। ਉਹ ਗੱਲਾਂ ਦੱਸ ਕੇ ਐਦਾਂ ਜਿੱਦਾਂ ਮਰਜ਼ੀ ਲੋਕਾਂ ਨੂੰ ਪਰੋਸ ਕੇ ਪਿੱਛੇ ਲਾ ਲਓ। ਇਹ ਐਦਾਂ ਪੰਜ ਚਾਰ ਬੰਦੇ ਫਸ ਗਏ ਮੋਟੇ, ਉਹ ਤੋਂ ਪੈਸੇ ਮਿਲ ਜਾਣ। ਜਿੱਦਾਂ ਸਿਆਸੀ ਲੋਕ ਜਿਹੜੇ ਮੰਤਰੀ ਮੰਤਰੀ ਜੇ ਰਹੇ ਆ, ਇਹਦੇ ਨਾਲ ਪ੍ਰੈਸ ਕਾਨਫਰੰਸ ਕਰਦੇ ਆ, ਉੱਥੋਂ ਕੰਮ ਕਢਾ ਲਓ, ਕੋਈ ਪੈਸੇ ਲੈ ਲਓ। ਉਹ ਤਾਂ ਮੈਂ ਵੈਸੇ ਹੀ ਪੁੱਛ ਬੈਠਿਆ ਧਰਮ ਦੇ ਤਰੀਕੇ ਨਾਲ, ਮੈਂ ਤੁਸੀਂ ਆਹ ਜਿਹੜੀ ਮੈਂ ਪਤਾ ਨਹੀਂ ਕਿਹੜੀ ਤੁਸੀਂ ਕਿੰਨੀ ਕੁ ਸਕੂਲੀ ਸਿੱਖਿਆ ਲਈ, ਕਹਿੰਦਾ ਮੈਂ ਦਸਵੀਂ ਹੈ। ਕੰਮ ਕੀ ਕਰਦਾ? ਕਹਿੰਦਾ ਉਹ ਪਿੰਡਾਂ ਦੇ ਟੈਂਕੀ ਟੁੱਕੀ ਜਿਹੀ ਬਣਾਉਣਾ, ਹੈ ਨਾ। ਉਹ ਤਾਂ ਗੱਲ ਹੋ ਗਈ ਵੀ ਉਹ ਤੋਂ ਪਤਾ ਲੱਗ ਗਿਆ ਉਹਦਾ ਮੈਂਟਲ ਲੈਵਲ ਕੀ ਹੈ। ਤੇ ਇਸ ਤਰੀਕੇ ਨਾਲ ਮੂਰਖ ਬਣਾਉਣ ਲਈ ਪੜ੍ਹੇ ਲਿਖੇ ਹੋਣਾ ਜ਼ਰੂਰੀ ਨਹੀਂ ਹੈ। ਪੜ੍ਹੇ ਲਿਖੇ ਤਾਂ ਵੱਧ ਮੂਰਖ ਬਣਾ ਲੈਂਦੇ ਆ। ਉਸ ਰਜਨੀਸ਼ ਦਾ ਵੀ ਨਾਮ ਆਉਂਦਾ ਪੜ੍ਹੇ ਲਿਖਿਆ ਤੇ ਹੋਰ ਕਈ ਬਾਬਿਆਂ ਦਾ ਨਾਮ ਆਉਂਦਾ, ਪਰ ਅਨਪੜ੍ਹਾਂ ਦੇ ਵਿੱਚ ਜਾਂ ਘੱਟ ਪੜ੍ਹੇ ਲਿਖੇ ਸਰਸੇ ਵਾਲੇ ਬਾਬੇ ਦਾ ਨਾਮ ਵੀ ਆਉਂਦਾ, ਰਾਮਪਾਲ ਦਾ ਨਾਮ ਵੀ ਆਉਂਦਾ, ਭਨਿਆਰਾ ਵਾਲੇ ਦਾ ਨਾਮ ਵੀ ਆਉਂਦਾ। ਜੋ ਐਦਾਂ ਦੇ ਲੋਕ ਮੂਰਖ ਬਣਾ ਸਕਦੇ ਆ। ਆਹ ਜਿਹੜਾ ਨਰੇਸ਼ ਮਹਾਜਨ ਆ, ਇਹ ਨਵਾਂ ਨਵਾਂ ਉੱਠ ਰਿਹਾ ਤੇ ਇਹਨੂੰ ਕਾਬੂ ਕਰਨਾ ਜ਼ਰੂਰੀ ਹੈ। ਮੈਂ TARKSHEEL ਸੁਸਾਇਟੀ ਨੂੰ ਵੀ ਬੇਨਤੀ ਕਰਦਾ, ਸਰਕਾਰ ਨੂੰ ਵੀ ਬੇਨਤੀ ਕਰਦਾ, ਜਿਹੜਾ ਆਡੀਓ ਜਿਹੜੇ ਬੰਦੇ ਦਾ ਨਾਮ ਆ ਉਹਨਾਂ ਨੂੰ ਵੀ ਬੇਨਤੀ ਕਰਦਾ, ਅਜਿਹੇ ਠੱਗ ਨੂੰ ਕਾਬੂ ਕਰੋ।
ਤੇ ਮੇਰਾ ਸਵਾਲ ਫਿਰ ਵਿਚਾਲੇ ਰਹਿ ਗਿਆ ਕਿ ਇਹ ਜਿਹੜਾ ਮਸਲਾ ਹੈਗਾ ਉਹਨਾਂ ਲੋਕਾਂ ਦਾ ਜਿਨ੍ਹਾਂ ਦੇ ਗ੍ਰੰਥਾਂ ਦਾ ਇਹ ਨਾਮ ਲੈ ਕੇ ਗੱਲ ਕਰ ਰਿਹਾ, ਅਸੀਂ ਜਾਂ ਤੁਸੀਂ ਲੋਕ ਧਰਮ ਨੂੰ ਮੰਨਣ ਵਾਲੇ ਲੋਕ ਨਹੀਂ ਹੈਗੇ, ਤੇ ਅਸੀਂ ਲੇਕਿਨ ਅਸੀਂ ਮਸਲਾ ਇਹ ਜਿਹੜਾ ਮਸਲਾ ਹੈਗਾ ਅਸੀਂ ਉਠਾਉਂਦੇ ਹਾਂ, ਤੇ ਉਹ ਜਿਹੜੇ ਧਰਮ ਵਾਲੇ ਲੋਕ ਨੇ ਉਹ ਕਿਉਂ ਨਹੀਂ ਗੱਲ ਕਰਦੇ?
ਜੀ ਜੀ ਜੀ। ਦੇਖੋ, ਉਹਦੇ ਵਿੱਚ ਜਿਹੜੇ ਆਮ ਸਧਾਰਨ ਧਾਰਮਿਕ ਲੋਕ ਹੈ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਉਹ ਸਿਰਫ ਸ਼ਰਧਾ ਰੱਖਦੇ ਆ ਵੀ ਠੀਕ ਹੈ ਮੈਂ ਆਪਣੇ ਧਰਮ ਦਾ ਪਾਠ ਪੂਜਾ ਕਰਨੀ ਆ, ਮੱਥਾ ਟੇਕਣਾ, ਉਹਨੂੰ ਕੋਈ ਮਤਲਬ ਨਹੀਂ। ਜਿਹੜੇ ਧਰਮ ਦੇ ਨਾਂ ਤੇ ਦੁਕਾਨਦਾਰੀ ਕਰਦੇ ਆ, ਇਹ ਮਾਮਲਾ ਉਹਨਾਂ ਦਾ ਹੈ ਤੇ ਉਹ ਇਸ ਕਰਕੇ ਪੰਗੇ ਲੈਂਦੇ, ਉਹਨਾਂ ਦੀ ਆਪਣੀ ਦੁਕਾਨਦਾਰੀ ਚੱਲਦੀ ਧਰਮ ਦੇ ਨਾਂ ਤੇ, ਕੋਈ ਸ਼ਿਵ ਦੇ ਨਾਂ ਤੇ, ਕੋਈ ਮੰਦਿਰ ਦੇ ਨਾਂ ਤੇ, ਕੋਈ ਗੁਰਦੁਆਰੇ ਦੇ ਨਾਂ ਤੇ, ਕੋਈ ਮਸਜਿਦ ਦੇ ਨਾਂ ਤੇ, ਕੋਈ ਡੇਰੇ ਦੇ ਨਾਂ ਤੇ। ਜਿਹੜੇ ਆਪ ਬਰਾਬਰ ਦੇ ਕੰਪੀਟੀਟਰ ਹੋਣ, ਬਰਾਬਰ ਦੀ ਦੁਕਾਨਦਾਰੀ ਹੋਵੇ, ਉਹ ਕਿਉਂ ਨਵੇਂ ਦੁਕਾਨਦਾਰ ਨਾਲ ਪੰਗਾ ਲੈਣਗੇ? ਇਸ ਕਰਕੇ ਉਹ ਕਹਿੰਦੇ ਮੈਂ ਵੀ ਲੁੱਟਦਾ ਤੂੰ ਵੀ ਲੁੱਟੀ ਜਾ, ਕੀ ਫਰਕ ਪੈਂਦਾ? ਇਸ ਕਰਕੇ ਉਹਨੂੰ ਕਾਬੂ ਨਹੀਂ ਕਰਦੇ। ਸਧਾਰਨ ਲੋਕਾਂ ਦਾ ਸਿਰਫ ਮੱਥਾ ਟੇਕਣ ਤੱਕ ਸ਼ਰਧਾ ਨਾਲ ਮਤਲਬ ਹੈ, ਉਹਨਾਂ ਨੂੰ ਇਹਨਾਂ ਠੱਗਾਂ ਲੋਕਾਂ ਨੂੰ ਮਤਲਬ ਬਹੁਤਾ ਹੈ ਨਹੀਂ ਤੇ ਉਹ ਮੂਰਖ ਵੀ ਬਣ ਜਾਂਦੇ ਆ।
ਤੇ ਇਹਦੇ ਵਿੱਚ ਜਿਹੜੀ ਤੁਹਾਨੂੰ ਤੁਸੀਂ ਹੁਣ ਗੱਲ ਕਰ ਰਹੇ ਹੋ ਜਾਂ ਸੁਸਾਇਟੀ ਗੱਲ ਕਰਦੀ ਆ, ਤੇ ਇਹ ਤੁਸੀਂ ਕਿਉਂ ਕਰਦੇ ਹੋ?
ਨਹੀਂ, ਸਾਨੂੰ ਇਹ ਲੱਗਦਾ ਕਿ ਸਮਾਜ ਹੋਰ ਰਹਿਣ ਯੋਗ ਹੋਵੇ, ਹੋਰ ਵਧੀਆ ਹੋਵੇ, ਲੋਕਾਂ ਦੀ ਸੋਚ ਥੋੜ੍ਹੀ ਸਾਇੰਟੀਫਿਕ ਹੋਵੇ। ਤੇ ਅਸੀਂ ਜਿੱਦਾਂ ਉਹ ਚਿੜੀ ਅੱਗ 'ਚ ਆਪਣੀ ਚੁੰਝ ਨਾਲ ਪਾਣੀ ਪਾਉਂਦੀ ਹੈ, ਅਸੀਂ ਪਾਣੀ ਪਾਉਣ ਦਾ ਕੰਮ ਕਰਦੇ ਵੀ ਜਿੰਨਾ ਕੁ ਅਸਰ ਹੁੰਦਾ ਹੋ ਜੇ ਘੱਟੋ ਘੱਟ। ਜੇ ਬਾਬੇ ਨੂੰ ਮਹਾਜਨ ਬਾਰੇ ਬੋਲ ਰਹੇ ਨਰੇਸ਼ ਮਹਾਜਨ ਬਾਰੇ ਦਸ ਵੀਹ ਪੰਜਾਹ ਪੰਜ ਸੌ ਲੋਕ ਜਿੰਨੇ ਕੁ ਬਚਣਗੇ ਬਚਣਗੇ। ਹੋ ਸਕਦਾ ਡਰ ਜੇ ਵੀ ਯਾਰ ਮੈਨੂੰ ਇੱਦਾਂ ਨੰਗਾ ਕਰ ਰਿਹਾ। ਇਹ WhatsApp ਕਾਲ ਕਰਦਾ, ਤੇ ਇਹਨੂੰ ਪਤਾ ਵੀ ਰਿਕਾਰਡਿੰਗ ਰਿਕਾਰਡਿੰਗ ਹੁੰਦੀ ਨਹੀਂ, ਤਾਂ ਵੀ ਇਹ ਉਹਦਾ ਭਰਮਾ ਲੈਂਦਾ, ਨਾਰਮਲ ਕਾਲ ਬੰਦਾ ਰਿਕਾਰਡ ਕਰ ਲੈਂਦਾ। ਪਰ ਕਿਉਂਕਿ ਇਹਨੇ ਕੱਲ੍ਹ ਵੀ ਮੇਰੇ ਨਾਲ ਗੱਲ ਕੀਤੀ ਸੀ, ਮੈਂ ਇੰਤਜ਼ਾਮ ਪਹਿਲੇ ਰਿਕਾਰਡਿੰਗ ਦੇ ਕਰ ਲਈ ਸੀ ਇਹਦੇ ਨਾਲ ਗੱਲ ਕਰਨ ਤੋਂ ਪਹਿਲੇ, ਇਸ ਕਰਕੇ ਰਿਕਾਰਡਿੰਗ ਹੋ ਗਈ। ਨਹੀਂ ਤਾਂ WhatsApp ਕਾਲ ਤੇ ਮੁੱਕਰ ਵੀ ਜਾਏ, ਮੈਂ ਤਾਂ ਇਹ ਗੱਲ ਹੀ ਨਹੀਂ ਕੀਤੀ। ਔਰ ਮੈਨੂੰ ਫਿਰ ਵੀ ਕਿਹਾ, ਮੈਂ ਮਾਫੀ ਮੰਗ, ਨਹੀਂ ਮੈਂ ਤੇਰੀ ਸਾਰਾ ਕੁਝ ਵਾਇਰਲ ਕਰਾਂਗਾ। ਬਾਅਦ ਚ ਆਡੀਓ ਭੇਜ ਕੇ ਚੈਲੰਜ ਵੀ ਕੀਤਾ ਵੀ ਜੇ ਤੂੰ ਆਪਣੀ ਕੋਈ ਵੀ ਭਵਿੱਖਬਾਣੀ ਸੱਚ ਸਾਬਤ ਕਰ ਦੇ, ਦੁਨੀਆ ਦੇ ਕੋਈ ਵੀ ਜੋਤਸ਼ੀ ਸਾਬਤ ਕਰ ਦੇ, ਮੈਂ ਪੰਜ ਲੱਖ ਰੁਪਏ ਆਪਣੀ ਜੇਬ 'ਚ ਦੇਣ ਨੂੰ ਤਿਆਰ ਹਾਂ।
ਜੀ। ਦੋਸਤੋ, ਇਹ ਮਾਮਲਾ ਜਿਹੜਾ ਜੋਤਸ਼ੀ ਇਸ ਤਰੀਕੇ ਨਾਲ ਉਠਾਉਂਦੇ ਨੇ, ਬਹੁਤ ਸਾਰੇ ਬਾਬੇ ਇਹ ਗੱਲਾਂ ਕਰਦੇ ਨੇ ਤੇ ਇਹ ਨਰੇਸ਼ ਮਹਾਜਨ ਵੀ ਲਗਭਗ ਸੇਮ ਗੱਲਾਂ ਕਰ ਰਿਹਾ ਤੇ ਇਹਦੇ ਵਿੱਚ ਕਿਸੇ ਤਰੀਕੇ ਦਾ ਕੋਈ ਜਿਹੜਾ ਤੱਥ ਹੈਗਾ ਉਹ ਨਹੀਂ ਜਾਪਦਾ, ਪਰ ਤਾਂ ਵੀ ਸਤਨਾਮ ਜੀ ਵੱਲੋਂ ਉਹਨਾਂ ਨੂੰ ਚੈਲੰਜ ਕੀਤਾ ਗਿਆ ਤੇ ਨਾਲ ਦੀ ਨਾਲ ਜਿਹੜਾ TARKSHEEL ਸੁਸਾਇਟੀ ਦਾ ਚੈਲੰਜ ਹੈਗਾ ਉਹ ਲੰਬੇ ਸਮੇਂ ਤੋਂ ਖੜਾ ਕਿ ਉਹ ਆਪਣੀਆਂ ਗੱਲਾਂ ਨੂੰ ਆਪਦੇ ਭਵਿੱਖ ਦੇ ਵਿੱਚ ਕੁਛ ਤੈਅ ਕਰੇ ਤੇ ਸਾਡੇ ਨਾਲ ਇਹਦੇ ਨਾਲ ਟਾਈਮ ਬਣਾਵੇ ਤੇ ਆਪਣਾ ਜਿਹੜਾ ਉਹ ਜਿਹੜਾ ਇਨਾਮ ਹੈਗਾ ਉਹ ਜਿੱਤ ਸਕਦਾ। ਤੇ ਪਰ ਮੈਨੂੰ ਲੱਗਦਾ ਕਿ ਅਜਿਹੇ ਬਹੁਤ ਸਾਰੇ ਜੋਤਸ਼ੀ ਬਾਬੇ ਠੱਗ ਜਿਹੜੇ ਹੈਗੇ ਨੇ ਪੈਦਾ ਹੋਏ ਨੇ, ਭਾਵੇਂ ਸੁਸਾਇਟੀ ਕੋਲੋਂ ਪਹੁੰਚੇ ਵੀ ਨੇ, ਲੇਕਿਨ ਉਹਨਾਂ ਵਿੱਚੋਂ ਹਲੇ ਤੱਕ ਕੋਈ ਵੀ ਜਿਹੜਾ ਇਨਾਮ ਜਿੱਤ ਨਹੀਂ ਸਕਿਆ। ਉਹ ਆਮ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ ਤੇ ਆਮ ਲੋਕਾਂ ਦੇ ਸਿਰ ਦੇ ਉੱਪਰ ਇਹ ਦੁਕਾਨਦਾਰੀ ਚੱਲਦੀ ਆ। ਸਾਡੀਆਂ ਜਿਹੜੀਆਂ ਅਸੀਂ ਗੱਲਾਂ ਕੀਤੀਆਂ, ਇਹਨਾਂ ਦਾ ਮਕਸਦ ਵੀ ਇਹ ਹੈਗਾ ਕਿ ਤੁਹਾਨੂੰ ਜਾਗਰੂਕ ਕੀਤਾ ਜਾਵੇ, ਅਜਿਹੇ ਜਿੰਨੇ ਵੀ ਲੋਕ ਹੈਗੇ ਨੇ, ਬਾਬੇ ਹੈਗੇ ਨੇ, ਇਹਨਾਂ ਦੀਆਂ ਗੱਲਾਂ ਨੂੰ ਤਰਕ ਦੇ ਨਾਲ ਸੋਚਿਆ ਜਾਵੇ। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਤਨਾਮ ਜੀ, ਫੇਰ ਆਪਾਂ ਗੱਲ ਕਰਾਂਗੇ ਕਿਸੇ ਹੋਰ ਵਿਸ਼ੇ ਲੈ ਕੇ।
ਬਹੁਤ ਮਿਹਰਬਾਨੀ, ਬਹੁਤ ਧੰਨਵਾਦ ਜੀ।
ਪੰਜ ਲੱਖ ਰੁਪਏ ਦਾ ਨਗਦ ਇਨਾਮ। TARKSHEEL ਸੁਸਾਇਟੀ ਪੰਜਾਬ ਰਜਿਸਟਰਡ ਵੱਲੋਂ ਗੈਬੀ ਸ਼ਕਤੀਆਂ ਦੇ ਦਾਅਵੇਦਾਰਾਂ ਨੂੰ ਖੁੱਲ੍ਹਾ ਚੈਲੰਜ ਕਿ ਉਹ ਸੁਸਾਇਟੀ ਦੀਆਂ ਤੇਈ ਸ਼ਰਤਾਂ ਵਿੱਚੋਂ ਕੋਈ ਇੱਕ ਪੂਰੀ ਕਰਕੇ ਪੰਜ ਲੱਖ ਰੁਪਏ ਦਾ ਇਨਾਮ ਜਿੱਤ ਸਕਦਾ ਹੈ, ਜਿਵੇਂ ਕਿ ਸੀਲਬੰਦ ਕਰੰਸੀ ਨੋਟ ਦਾ ਲੜੀ ਨੰਬਰ ਦੱਸ ਸਕੇ, ਕਰੰਸੀ ਨੋਟ ਦੀ ਹੂਬਹੂ ਨਕਲ ਪੈਦਾ ਕਰ ਸਕੇ, ਗੁਆਚੀ ਚੀਜ਼ ਲੱਭ ਸਕੇ, ਆਪਣੀ ਯੋਗਿਕ ਸ਼ਕਤੀ ਨਾਲ ਹਵਾ ਵਿੱਚ ਉੱਡ ਸਕੇ, ਪਾਣੀ ਉੱਪਰ ਤੁਰ ਸਕੇ, ਅੱਧੇ ਮਿੰਟ ਲਈ ਬਿਨਾਂ ਜਲੇ ਅੱਗ ਉੱਤੇ ਖੜ੍ਹ ਸਕੇ, ਤੀਹ ਮਿੰਟ ਲਈ ਸਾਹ ਕਿਰਿਆ ਰੋਕ ਸਕੇ, ਟੂਣੇ ਮੰਤਰ ਰਾਹੀਂ ਸੁਸਾਇਟੀ ਮੈਂਬਰ ਦਾ ਨਿਸ਼ਚਿਤ ਸਮੇਂ ਵਿੱਚ ਨਿਸ਼ਚਿਤ ਨੁਕਸਾਨ ਕਰ ਸਕੇ, ਜਨਮ ਕੁੰਡਲੀ ਜਾਂ ਹੱਥ ਦੀਆਂ ਰੇਖਾਵਾਂ ਦੇ ਚਿੱਤਰ ਵੇਖ ਕੇ ਮਰੇ ਅਤੇ ਜਿਉਂਦਿਆਂ ਦੀ ਵੱਖ-ਵੱਖ ਗਿਣਤੀ।